उठा उठा कर ले गए मुझे और अंदर ले जाकर बोरी में डाल के फिर पीटा मुझे।
अच्छा।
हाँ।
और फिर?
ਦੱਸਿਆ ਨਹੀਂ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਹੈ। ਉਸ ਦੇ ਚੱਲਦਿਆਂ ਹੀ ਕੁਝ ਦਿਨ ਪਹਿਲਾਂ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ ਅਤੇ ਇੱਕ ਸ਼ੁਭਕਰਨ ਸਿੰਘ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਅਤੇ ਦਸ ਸਿੰਘ ਦੱਸੇ ਜਾ ਰਹੇ ਨੇ ਕਿ ਉਹਨਾਂ ਨੂੰ ਚੱਡੇ ਪਾੜ ਕੇ ਬੋਰੀ ਦੇ ਵਿੱਚ ਪਾ ਕੇ ਉਹਨਾਂ ਨੂੰ ਉਧਰ ਲੈ ਜਾਇਆ ਗਿਆ ਹਰਿਆਣੇ ਸਾਈਡ ਵੱਲ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਪ੍ਰਿਤਪਾਲ ਹੈ, ਜਿਸ ਦਾ ਕਿ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ, ਬੁੱਲ ਪਾਟੇ ਹੋਏ ਨੇ ਅਤੇ ਦੰਦ ਤੋੜੇ ਹੋਏ ਨੇ। ਉਸ ਦੇ ਨਾਲ ਹੀ ਉਹਦੇ ਜਬਾੜੇ ਵੀ ਟੁੱਟੇ ਹੋਏ ਨੇ। ਉੱਥੇ ਹੀ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਉਹਨਾਂ ਦੇ ਪੁੱਤਰ ਨੂੰ ਪੰਜਾਬ ਦੇ ਵਿੱਚ ਰੈਫਰ ਕੀਤਾ ਜਾਵੇ ਤਾਂ ਜੋ ਉਸ ਦਾ ਇਲਾਜ ਸਹੀ ਢੰਗ ਦੇ ਨਾਲ ਹੋ ਸਕੇ। ਉੱਥੇ ਹੀ ਪ੍ਰਿਤਪਾਲ ਕੈਮਰੇ ਦੇ ਸਾਹਮਣੇ ਆਇਆ। ਉਹਨਾਂ ਨੇ ਦੱਸਿਆ ਕਿ ਉੱਥੇ ਉਹਨਾਂ ਨੂੰ ਪੇਨ ਹੋ ਰਿਹਾ ਸੀ, ਬਟ ਡਾਕਟਰਾਂ ਦੇ ਵੱਲੋਂ ਕੋਈ ਵੀ ਪੇਨ ਕਿਲਰ ਨਹੀਂ ਦਿੱਤੀ ਗਈ, ਜਿਸ ਦੇ ਚੱਲਦਿਆਂ ਪਰਿਵਾਰ ਵਾਲਿਆਂ ਨੇ ਅਪੀਲ ਕੀਤੀ ਕਿ ਉਹਨਾਂ ਨੂੰ ਪੀਜੀਆਈ ਰੋਹਤਕ ਤੋਂ ਰੈਫਰ ਕਰਕੇ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਵੇ ਤਾਂ ਜੋ ਉਹਨਾਂ ਦਾ ਇਲਾਜ ਸਹੀ ਹੋ ਸਕੇ ਅਤੇ ਬਿਹਤਰ ਹੋ ਸਕੇ। ਪ੍ਰਿਤਪਾਲ ਦੇ ਪਰਿਵਾਰ ਵਾਲੇ ਕਾਫੀ ਜਗ੍ਹਾ ਤੇ ਗਏ ਕਿ ਉਹਨਾਂ ਦੇ ਪੁੱਤ ਨੂੰ ਪੰਜਾਬ ਦੇ ਵਿੱਚ ਰੈਫਰ ਕੀਤਾ ਜਾਵੇ, ਪਰ ਕਿਸੇ ਨੇ ਵੀ ਨਹੀਂ ਸੁਣੀ। ਪਰ ਉਸ ਤੋਂ ਬਾਅਦ ਉਹ ਬਿਕਰਮ ਸਿੰਘ ਮਜੀਠੀਆ ਕੋਲ ਗਏ, ਜਿਨ੍ਹਾਂ ਨੂੰ ਸਾਰੀ ਗੱਲਬਾਤ ਦੱਸੀ ਅਤੇ ਕਿਹਾ ਕਿ ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹ ਉਹਨਾਂ ਦੇ ਪੁੱਤ ਦੀ ਹੈ, ਜਿਸ ਦੇ ਕਿ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਲੱਤ ਤੱਕ ਤੋੜ ਦਿੱਤੀ ਗਈ ਹੈ, ਜਬਾੜੇ ਤੱਕ ਤੋੜ ਦਿੱਤੇ ਗਏ ਨੇ। ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਹਰਕਤ ਦੇ ਵਿੱਚ ਆਇਆ ਅਤੇ ਉਹਨਾਂ ਨੇ ਇੱਕ ਐਪਲੀਕੇਸ਼ਨ ਹਰਿਆਣਾ ਦੇ ਇੱਕ ਅਧਿਕਾਰੀ ਨੂੰ ਭੇਜੀ, ਜਿਸ ਚਿੱਠੀ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਲਿਖਿਆ ਸੀ ਕਿ ਪ੍ਰਿਤਪਾਲ ਸਿੰਘ ਨੂੰ ਰੋਹਤਕ ਤੋਂ ਪੰਜਾਬ ਦੇ ਲੁਧਿਆਣੇ ਦੇ ਹਸਪੀਟਲ ਦੇ ਵਿੱਚ ਰੈਫਰ ਕੀਤਾ ਜਾਵੇ। ਪਰ ਉੱਥੇ ਹੀ ਉਹਨਾਂ ਵੱਲੋਂ ਜਵਾਬ ਆਇਆ ਕਿ ਅਸੀਂ ਪੀਜੀਆਈ ਚੰਡੀਗੜ੍ਹ ਵਿੱਚ ਰੈਫਰ ਕਰ ਸਕਦੇ ਹਾਂ, ਪਰ ਪੰਜਾਬ ਦੇ ਵਿੱਚ ਕਿਸੇ ਵੀ ਹਸਪੀਟਲ ਦੇ ਵਿੱਚ ਨਹੀਂ। ਤੇ ਉਸ ਦੇ ਚੱਲਦੇ ਹੀ ਪ੍ਰਿਤਪਾਲ ਸਿੰਘ ਨੂੰ ਪੀਜੀਆਈ ਰੈਫਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਪ੍ਰਿਤਪਾਲ ਸਿੰਘ ਦੇ ਬਿਆਨ ਆ ਰਹੇ ਨੇ ਤੇ ਪ੍ਰਿਤਪਾਲ ਸਿੰਘ ਨੇ ਵੱਡੇ ਖੁਲਾਸੇ ਕੀਤੇ ਨੇ ਕਿ ਕਿਵੇਂ ਉਸ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ, ਚੱਡੇ ਪਾੜੇ ਅਤੇ ਕੀ ਕੀ ਤਸ਼ੱਦਦ ਕਰਕੇ ਉਸ ਨੂੰ ਬੋਰੀ ਦੇ ਵਿੱਚ ਪਾ ਕੇ ਉਹਨਾਂ ਨੂੰ ਹਰਿਆਣੇ ਸਾਈਡ ਲੈ ਗਏ। ਪ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਸਾਹਮਣੇ ਆਇਆ ਅਤੇ ਵੱਡੇ ਖੁਲਾਸੇ ਕੀਤੇ ਹਰਿਆਣਾ ਪੁਲਿਸ ਵਾਲਿਆਂ ਦੇ, ਹਰਿਆਣਾ ਪ੍ਰਸ਼ਾਸਨ ਦੇ, ਉੱਥੇ ਹੀ ਡਾਕਟਰਾਂ ਨਾਲ ਵੀ ਸਹੀ ਇਲਾਜ ਨਾ ਕਰਨ ਦੇ ਦੋਸ਼ ਲਗਾਏ, ਜਿਸ ਦੇ ਚੱਲਦਿਆਂ ਪ੍ਰਿਤਪਾਲ ਦੇ ਪਿਤਾ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਨੂੰ ਦਰਦ ਹੋ ਰਿਹਾ ਸੀ ਪ੍ਰਿਤਪਾਲ ਸਿੰਘ ਨੂੰ, ਪਰ ਇਹਨੂੰ ਕੋਈ ਵੀ ਦਰਦ ਵਾਲੀ ਟੈਬਲੇਟ ਨਹੀਂ ਦਿੱਤੀ ਗਈ। ਉੱਥੇ ਹੀ ਬਲਦੇਵ ਸਿੰਘ ਸਿਰਸਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਉਹ ਇੱਕ ਨਰਸ ਨੂੰ ਪੁੱਛ ਰਿਹਾ ਹੈ ਕਿ ਤੁਸੀਂ ਇਸ ਨੂੰ ਪੇਨ ਕਿਲਰ ਕਿਉਂ ਨਹੀਂ ਦਿੱਤੀ। ਉੱਥੇ ਹੀ ਉਸ ਨਰਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਨੂੰ ਡਾਕਟਰਾਂ ਵੱਲੋਂ ਮਨਾ ਕੀਤਾ ਗਿਆ ਹੈ ਕਿ ਇਹਨਾਂ ਨੂੰ ਕੋਈ ਵੀ ਪੇਨ ਕਿਲਰ ਨਹੀਂ ਦੇਣੀ। ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਪ੍ਰਿਤਪਾਲ ਦੀ ਇਸ ਵੀਡੀਓ ਵੱਲ, ਜਿਸ ਦੇ ਵਿੱਚ ਉਹ ਵੱਡੇ ਬਿਆਨ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ, ਹਰਿਆਣਾ ਪੁਲਿਸ ਦੇ ਖੁਲਾਸੇ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਉੱਥੇ ਹੀ ਉਹਨਾਂ ਦਾ ਪੂਰਾ ਪਰਿਵਾਰ ਕੈਮਰੇ ਸਾਹਮਣੇ ਆਇਆ।
ਸੋ ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਇਨਸਾਨੀਅਤ ਸ਼ਰਮਸ਼ਾਰ ਹੁੰਦੀ ਜਾ ਰਹੀ ਹੈ, ਜੋ ਇਨਸਾਨ ਇਨਸਾਨਾਂ ਦਾ ਦਰਦ ਨਹੀਂ ਸਮਝ ਰਹੇ, ਘੋਰ ਕਲਯੁਗ ਆ ਚੁੱਕਿਆ ਹੈ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
पहली बार इक्कीस तारीख को आए थे, उसके बाद क्या हुआ?
पता नहीं, मुझे उठा कर ले गए और उसके बाद मुझे काफ़ी पिटाई की मेरे। हाँ, कम से कम दस टाँके मेरे सर में लग गया, तो दोबारा तोड़ दिया मेरा। हाँ जी, उसके बाद मुझे काफ़ी पिटाई की मेरी। हाँ।
तो आपको कैसे, किस तरीके से लेकर आए थे?
तो टांगों से उठा के, हाथों से, और मेरे काफ़ी उठा कर ले गए मुझे और अंदर ले जाकर बोरे में डाल के फिर पीटा मुझे।
अच्छा,
हाँ।
और फिर आप हॉस्पिटल आए।
हाँ।
अभी आप कह रहे हैं कि आप पंजाब जाना चाहते हैं।
मैं सेफ नहीं हूँ यहाँ पे, मैं सेफ नहीं फील कर रहा यहाँ पे।
क्या सेफ नहीं?
हाँ।
ये प्रितपाल की ये तस्वीर है, दे देखो।
हाँ जी, हमको भी यही कह रहे हैं भी हम हम मैंने पंजाब जाना है, मुझे पंजाब ले चलो। हाँ जी, डे वन से ही कह रहे हैं मुझे पंजाब ले चलो, मैंने पंजाब ही जाना है, वहाँ से ही ट्रीटमेंट करवाना है।
हम एस एस पी साहब से मिले, वो बोल रहे हैं इनकी वीडियो बनी हुई है, इसके पास कोई तलवार है।
ये हमारा ये धर्म है, ये ये हमारा श्री साहब है, ये ये हम हाई कोर्ट हाई कोर्ट का आदेश है, कहीं भी ले जा सकते हैं। इसका इसको आप तलवार बना लो, जो मर्जी कह लो, ये तो हम हर इंसान पहन सकता है।
आप लोग क्यों चाहते हैं कि इनको पंजाब शिफ्ट किया जाए? जैसे सरपंच साहब बता रहे थे आपके गांव के कि प्रशासन कह रहे हैं आप दिल्ली लेके जाओ, गुड़गांव लेके जाओ, लेकिन पंजाब नहीं ले जाने देंगे।
नहीं, पंजाब में ऐसा है ना भी हमें एक तो दूर पड़ता है, हमारा कोई यहाँ पर है नहीं। देखो हमें कितनी परेशानी है। पंजाब में यह सहूलत है भी कहीं प्राइवेट को अच्छे अच्छे रेट इलाज करा लेंगे। हमारे वहाँ पर दो चार बंदे आएंगे, हौसला देंगे, कोई ये बच्चे का हौसला टूट रहा है। इसका ये रात भी कहता था, डॉक्टर के साथ खुद गया पास गया कि मेरे को यहाँ से चलो, मैं यही रोते हैं हम भी कि अगर बच्चे को कुछ होगा हम क्या करेंगे। बच्चा नहीं मन लगा रहा, कहने लगा मेरे को रात उसे बच्चे ने कहा मेरे को, मैं रोने लग गया, मैं मेरे मतलब जुबान में इतना नहीं दम नहीं है कि बोला मैं डैडी मेरे को ये पाड़ देंगे, तो मेरे पाद नहीं चला गया बच्चे को दुख दे के इस दर्जा नहीं गया है जी। मेरे को ये बोला मेरे को पाड़ देगा डैडी, ये ना करो ऐसा पुलिस ना ना करो, मेरे से नहीं झेला जाता ये दुख बच्चे का अपने का मेरा बेटा है, अगर इसको हो गया तो हम क्या करें, पुलिस का क्या करना है हमने निकाल है, अगर हमारा बच्चे नहीं सेवे तो क्या करेंगे हमें, क्या तकलीफ है इनको ले जाने में, हमारे बच्चे का हमारा इलाज नहीं हो रहा है, क्यों नहीं ले जाने देते हमारे को ये।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਹੈ। ਉਸ ਦੇ ਚੱਲਦਿਆਂ ਹੀ ਕੁਝ ਦਿਨ ਪਹਿਲਾਂ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ ਅਤੇ ਇੱਕ ਸ਼ੁਭਕਰਨ ਸਿੰਘ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਅਤੇ ਦਸ ਸਿੰਘ ਦੱਸੇ ਜਾ ਰਹੇ ਨੇ ਕਿ ਉਹਨਾਂ ਨੂੰ ਚੱਡੇ ਪਾੜ ਕੇ ਬੋਰੀ ਦੇ ਵਿੱਚ ਪਾ ਕੇ ਉਹਨਾਂ ਨੂੰ ਉਧਰ ਲੈ ਜਾਇਆ ਗਿਆ ਹਰਿਆਣੇ ਸਾਈਡ ਵੱਲ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਪ੍ਰਿਤਪਾਲ ਹੈ, ਜਿਸ ਦਾ ਕਿ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ, ਬੁੱਲ ਪਾਟੇ ਹੋਏ ਨੇ ਅਤੇ ਦੰਦ ਤੋੜੇ ਹੋਏ ਨੇ, ਉਸ ਦੇ ਨਾਲ ਹੀ ਉਹਦੇ ਜਵਾੜੇ ਵੀ ਟੁੱਟੇ ਹੋਏ ਨੇ। ਉੱਥੇ ਹੀ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਉਹਨਾਂ ਦੇ ਪੁੱਤਰ ਨੂੰ ਪੰਜਾਬ ਦੇ ਵਿੱਚ ਰੈਫਰ ਕੀਤਾ ਜਾਵੇ ਤਾਂ ਜੋ ਉਸ ਦਾ ਇਲਾਜ ਸਹੀ ਢੰਗ ਦੇ ਨਾਲ ਹੋ ਸਕੇ। ਉੱਥੇ ਹੀ ਪ੍ਰਿਤਪਾਲ ਕੈਮਰੇ ਦੇ ਸਾਹਮਣੇ ਆਇਆ। ਉਹਨਾਂ ਨੇ ਦੱਸਿਆ ਕਿ ਉੱਥੇ ਉਹਨਾਂ ਨੂੰ ਪੇਨ ਹੋ ਰਿਹਾ ਸੀ, ਬਟ ਡਾਕਟਰਾਂ ਦੇ ਵੱਲੋਂ ਕੋਈ ਵੀ ਪੇਨ ਕਿਲਰ ਨਹੀਂ ਦਿੱਤੀ ਗਈ, ਜਿਸ ਦੇ ਚੱਲਦਿਆਂ ਪਰਿਵਾਰ ਵਾਲਿਆਂ ਨੇ ਅਪੀਲ ਕੀਤੀ ਕਿ ਉਹਨਾਂ ਨੂੰ ਪੀਜੀਆਈ ਰੋਹਤਕ ਤੋਂ ਰੈਫਰ ਕਰਕੇ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਵੇ ਤਾਂ ਜੋ ਉਹਨਾਂ ਦਾ ਇਲਾਜ ਸਹੀ ਹੋ ਸਕੇ ਅਤੇ ਬਿਹਤਰ ਹੋ ਸਕੇ। ਪ੍ਰਿਤਪਾਲ ਦੇ ਪਰਿਵਾਰ ਵਾਲੇ ਕਾਫੀ ਜਗ੍ਹਾ ਤੇ ਗਏ ਕਿ ਉਹਨਾਂ ਦੇ ਪੁੱਤ ਨੂੰ ਪੰਜਾਬ ਦੇ ਵਿੱਚ ਰੈਫਰ ਕੀਤਾ ਜਾਵੇ, ਪਰ ਕਿਸੇ ਨੇ ਵੀ ਨਹੀਂ ਸੁਣੀ। ਪਰ ਉਸ ਤੋਂ ਬਾਅਦ ਉਹ ਬਿਕਰਮ ਸਿੰਘ ਮਜੀਠੀਆ ਕੋਲ ਗਏ, ਜਿਨ੍ਹਾਂ ਨੂੰ ਸਾਰੀ ਗੱਲਬਾਤ ਦੱਸੀ ਅਤੇ ਕਿਹਾ ਕਿ ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਉਹ ਉਹਨਾਂ ਦੇ ਪੁੱਤ ਦੀ ਹੈ, ਜਿਸ ਦੇ ਕਿ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਲੱਤ ਤੱਕ ਤੋੜ ਦਿੱਤੀ ਗਈ ਹੈ, ਜਵਾੜੇ ਤੱਕ ਤੋੜ ਦਿੱਤੇ ਗਏ ਨੇ। ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਹਰਕਤ ਵਿੱਚ ਆਇਆ ਅਤੇ ਉਹਨਾਂ ਨੇ ਇੱਕ ਐਪਲੀਕੇਸ਼ਨ ਹਰਿਆਣਾ ਦੇ ਇੱਕ ਅਧਿਕਾਰੀ ਨੂੰ ਭੇਜੀ, ਜਿਸ ਚਿੱਠੀ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਲਿਖਿਆ ਸੀ ਕਿ ਪ੍ਰਿਤਪਾਲ ਸਿੰਘ ਨੂੰ ਰੋਹਤਕ ਤੋਂ ਪੰਜਾਬ ਦੇ ਲੁਧਿਆਣੇ ਦੇ ਹਸਪੀਟਲ ਦੇ ਵਿੱਚ ਰੈਫਰ ਕੀਤਾ ਜਾਵੇ।